ਪਬਲਿਕ ਲਈ ਪਬਲਿਕ ਲਈ ਤਾਂ ਇਹ ਹੈ ਕਿ ਲੋਕਾਂ ਦੀ ਏਕਤਾ ਬਣਾਉਣ ਦੇ ਲਈ ਇਹ ਮੁੱਦੇ ਹੋਣੇ, ਹੱਲ ਹੋਣੇ ਅਤੀ ਜ਼ਰੂਰੀ ਹੈ। ਮੰਦਰ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਗੁਰੂ ਘਰ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਗਿਰਜੇ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਮਸਜਿਦ ਦੀ ਬੇਅਦਬੀ ਨਹੀਂ ਹੋਏਗੀ।
ਵਾਸਤੇ ਮੁੱਖ ਮੰਤਰੀ ਸਾਹਿਬ ਦਾ ਹਰਾ ਪੈਨ ਨਹੀਂ ਚੱਲ ਰਿਹਾ, ਤੇ ਮੈਂ ਸਮਝਦਾ ਪੰਜਾਬੀਆਂ ਨੂੰ ਹੱਥ ਫੜ ਕੇ ਚਲਾ ਦੇਣਾ ਚਾਹੀਦਾ ਹੈ ਕਿ ਪੰਜਾਬੀ ਇੱਕ ਆਮ ਘਰ ਦਾ ਬੱਚਾ ਜਿਹੜਾ ਉਹ ਮਰਦਾ ਪਿਆ, ਉਸ ਚਾਰ ਸੌ ਫੁੱਟ ਉੱਚੇ ਡੈਥ ਬੈੱਡ ਦੇ ਉੱਤੇ ਪਿਆ ਹੋਇਆ।
ਦੇਖੋ, ਜਿਹੜੀ ਜਿਹੜੀ ਤਕਲੀਫ, ਜੋ ਦਰਦ ਜਥੇਦਾਰ ਗੁਰਜੀਤ ਸਿੰਘ ਜੀ ਹੋਰੀ ਹੰਢਾ ਰਹੇ ਨੇ, ਉਹ ਤੇ ਆਪਾਂ ਸਾਰਿਆਂ ਨੇ, ਤੁਸੀਂ ਦੇਖਿਆ ਖਨੌਰੀ ਮੋਰਚੇ ਦੇ ਵਿੱਚ ਵੀ ਆਪਾਂ ਇਹ ਹੰਢਾਇਆ ਸਾਰਿਆਂ ਨੇ। ਸਰਕਾਰਾਂ ਅੱਖਾਂ ਤੋਂ ਅੰਨੀਆਂ ਵੀ ਹੋ ਚੁੱਕੀਆਂ ਨੇ, ਕੰਨਾਂ ਤੋਂ ਬੋਲੀਆਂ ਵੀ ਹੋ ਚੁੱਕੀਆਂ ਨੇ, ਪਰ ਅਜਿਹੀਆਂ ਸਰਕਾਰਾਂ ਨੂੰ ਕੁਛ ਹੀ ਦਿਸਦਾ ਨਹੀਂ ਹੈ ਕਿ ਲੋਕ ਕੀ ਮੰਗਦੇ ਨੇ, ਲੋਕਾਂ ਦੀ ਸਮੱਸਿਆ ਕੀ ਹੈ, ਲੋਕਾਂ ਦੇ ਮੁੱਦੇ ਕੀ ਨੇ, ਲੋਕਾਂ ਦੇ ਮਸਲੇ ਕੀ ਨੇ। ਔਰ ਜਿਹੜੇ ਦੋਨੋਂ ਹੀ ਥਾਵਾਂ ਦੇ ਉੱਤੇ ਜਿਹੜੇ ਮੁੱਦੇ ਉੱਠੇ ਨੇ ਨਾ, ਮਸਲੇ ਉੱਠੇ ਨੇ, ਅਗਰ ਇਹਨਾਂ ਦੀ ਇੰਪੋਰਟੈਂਸ ਸਮਝੋਗੇ ਤੁਸੀਂ ਪਬਲਿਕ ਲਈ ਪਬਲਿਕ ਲਈ ਤਾਂ ਇਹ ਹੈ ਕਿ ਲੋਕਾਂ ਦੀ ਏਕਤਾ ਬਣਾਉਣ ਦੇ ਲਈ ਇਹ ਮੁੱਦੇ ਹੋਣੇ, ਹੱਲ ਹੋਣੇ ਅਤੀ ਜ਼ਰੂਰੀ ਹੈ। ਅਗਰ ਧਾਰਮਿਕ ਗ੍ਰੰਥਾਂ, ਧਾਰਮਿਕ ਸਥਾਨਾਂ ਦੇ ਦੀ ਹੋ ਰਹੀ ਬੇਅਦਬੀ ਨੂੰ ਅਗਰ ਅੱਜ ਰੋਕ ਲਿਆ ਜਾਏ ਤਾਂ ਕਿਸੇ ਮੰਦਰ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਗੁਰੂ ਘਰ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਗਿਰਜੇ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਮਸਜਿਦ ਦੀ ਬੇਅਦਬੀ ਨਹੀਂ ਹੋਏਗੀ। ਅਗਰ ਉਹ ਨਹੀਂ ਹੋਏਗਾ ਤਾਂ ਉਹਨਾਂ ਲੋਕਾਂ ਦੀ ਆਪਸੀ ਭਾਈਚਾਰਕ ਜਿਹੜੀ ਸਾਂਝ ਹੈ ਉਹ ਮਜ਼ਬੂਤ ਰਹੇਗੀ, ਉਹ ਬਣੀ ਰਹੇਗੀ। ਲੇਕਿਨ ਆਪਾਂ ਇਹ ਦੇਖ ਰਹੇ ਹਾਂ ਨਾ ਕਿ ਸਰਕਾਰਾਂ ਜਿਹੜੀਆਂ ਪੋਲਰਾਈਜੇਸ਼ਨ ਦੀ ਰਾਜਨੀਤੀ ਕਰਦੀਆਂ ਹੋਣ, ਉਹ ਇਹ ਮਸਲੇ ਹੱਲ ਕਿਉਂ ਹੋਣ ਦੇਣਗੀਆਂ ਜੀ? ਆਪਾਂ ਇੱਕ ਚੀਜ਼ ਹੋਰ ਦੇਖਦੇ ਹਾਂ ਕਿ ਦੇਖੋ, ਦੇਸ਼ ਦੇ ਅੰਦਰ ਕਿਸੇ ਮਸਲੇ ਨੂੰ ਲੈ ਕੇ, ਕਿਸੇ ਮੁੱਦੇ ਨੂੰ ਲੈ ਕੇ ਇੱਕ ਬੜਾ ਅੰਦੋਲਨ ਚੱਲਦਾ ਹੋਵੇ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਅੰਦੋਲਨ ਤਾਂ ਚੱਲਦੇ ਰਹਿੰਦੇ ਆ ਨਾ, ਕਦੇ ਕਿਸਾਨੀ ਦਾ ਅੰਦੋਲਨ, ਕਦੇ ਮਜ਼ਦੂਰਾਂ ਦਾ ਅੰਦੋਲਨ, ਕਦੇ ਮੁਲਾਜ਼ਮਾਂ ਦਾ ਅੰਦੋਲਨ, ਕਦੇ ਵਪਾਰੀਆਂ ਦਾ ਅੰਦੋਲਨ। ਜਦੋਂ ਉਹ ਅੰਦੋਲਨ ਪੀਕ ਤੇ ਜਾਂਦੇ ਨੇ ਨਾ ਤੇ ਸਰਕਾਰ ਦੇ ਗਲੇ ਦੀ ਹੱਡੀ ਬਣਦੇ ਦੀਂਹਦੇ ਆ, ਉਦੋਂ ਸਰਕਾਰ ਦੇ ਕੋਲ ਇੱਕ ਬਹੁਤ ਵੱਡਾ ਹਥਿਆਰ ਹੈ ਕਿ ਕਿਸੇ ਧਾਰਮਿਕ ਸਥਾਨ ਦੀ ਬੇਅਦਬੀ ਕਰਵਾ ਦੇਣੀ ਔਰ ਉੱਥੇ ਬੈਠੇ ਲੋਕਾਂ ਦੇ ਵਿੱਚ ਫੁੱਟ ਪਵਾ ਕੇ ਲੋਕਾਂ ਨੂੰ ਖਿੰਡਾ ਦੇਣਾ, ਲੋਕਾਂ ਦੀ ਤਾਕਤ ਖਿੰਡਾ ਦੇਣੀ ਤੇ ਲੋਕਾਂ ਦਾ ਧਿਆਨ ਉਸ ਮੁੱਦੇ ਤੋਂ ਡਾਈਵਰਟ ਕਰਨਾ ਇੱਕ ਵੱਡਾ ਹਥਿਆਰ ਹੈ ਸਰਕਾਰਾਂ ਦੇ ਕੋਲੇ, ਧਾਰਮਿਕ ਗ੍ਰੰਥਾਂ ਦੀ, ਧਾਰਮਿਕ ਸਥਾਨਾਂ ਦੀ ਬੇਅਦਬੀ ਦੇ ਜ਼ਰੀਏ ਲੋਕਾਂ ਦੀ ਸ਼ਕਤੀ ਨੂੰ ਖਿੰਡਾਉਣ ਦਾ। ਹੁਣ ਅੰਦਾਜ਼ਾ ਲਾਇਓ ਵੀ ਜਿਹੜੀ ਲੋੜ ਕਿਹਨੂੰ ਹੈ ਇਹਦੀ, ਸਾਡੇ ਅੰਦੋਲਨਾਂ ਨੂੰ ਡੈਮੇਜ ਕਰਨ ਦੇ ਲਈ ਇੱਕ ਵੱਡਾ ਹਥਿਆਰ ਹੈ, ਤਾਂ ਉਹ ਸਰਕਾਰ ਇਸੇ ਕਰਕੇ ਇਹ ਬਣਾ ਨਹੀਂ ਰਹੀ। ਨਹੀਂ ਤਾਂ ਗੱਲ ਕਿੱਡੀ ਕੁ ਹੈ? ਅਗਰ ਸਰਕਾਰ ਇਮਾਨਦਾਰ ਹੋਵੇ ਤਾਂ ਅਸੀਂ ਮੰਗ ਕੀ ਕਰ ਰਹੇ ਹਾਂ ਕਿ ਜਿਹੜੀ ਸਰਕਾਰ ਰੋਜ਼ ਕਹਿੰਦੀ ਹੈ ਕਿ ਏਕਤਾ, ਅਖੰਡਤਾ, ਆਪਸੀ ਭਾਈਚਾਰੇ ਦੀ ਸਾਂਝ ਦੀ ਗੱਲ ਕਰਦੀ ਹੈ, ਜਿਹੜਾ ਮਾੜਾ ਜਿਹਾ ਵੀ ਇਹ ਸਰਕਾਰਾਂ ਦੇ ਖਿਲਾਫ ਬੋਲਦਾ ਹੈ ਉਹਨੂੰ ਤੇ ਖਾਲਿਸਤਾਨੀ, ਉਹਨੂੰ ਬਹੁਤ ਕੁਝ ਪਤਾ ਨਹੀਂ ਕੀ ਕੀ ਕੁਝ ਮਤਲਬ ਕਹਿ ਕੇ ਨਿਵਾਜਿਆ ਜਾਂਦਾ ਹੈ। ਲੇਕਿਨ ਆਪਣੇ ਆਪ ਨੂੰ ਇਹ ਕਹਿ ਰਹੇ ਨੇ ਕਿ ਅਸੀਂ ਏਕਤਾ ਅਖੰਡਤਾ ਦੇ ਹਾਮੀ ਹਾਂ, ਤੇ ਜਿਹੜੇ ਏਕਤਾ ਅਖੰਡਤਾ ਦੇ ਹਾਮੀ ਆ ਭਾਈ, ਫਿਰ ਏਕਤਾ ਲਈ ਇਹ ਜ਼ਰੂਰੀ ਹੈ ਨਾ ਕਿ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਅਗਰ ਬੇਅਦਬੀ ਨੂੰ ਰੋਕ ਲਿਆ ਜਾਏ, ਸਾਰੇ ਧਾਰਮਿਕ ਸਥਾਨਾਂ ਦੀ ਬੇਅਦਬੀ ਨੂੰ ਅਗਰ ਰੋਕ ਲਿਆ ਜਾਏ, ਸਖਤ ਕਾਨੂੰਨ ਬਣ ਜਾਣ, ਤਾਂ ਭਾਈਚਾਰਕ ਸਾਂਝ ਵਧੇਗੀ ਜਾਂ ਘਟੇਗੀ? ਔਰ ਉਸ ਭਾਈਚਾਰਕ ਸਾਂਝ ਦਾ ਜਿਹੜੀ ਤਕਲੀਫ ਆ ਉਹ ਕਿਹਨੂੰ ਹੈ? ਜਿਨ੍ਹਾਂ ਨੇ ਲੋਕਾਂ ਨੂੰ ਲੋਕਾਂ ਦੀ ਪੋਲਰਾਈਜੇਸ਼ਨ ਕਰਕੇ ਵੋਟਾਂ ਦੇ ਸਮੇਂ ਤੇ ਵਰਤਣਾ ਹੈ। ਸੋ ਇਸ ਕਰਕੇ ਇਹ ਸਰਕਾਰਾਂ ਇਹਨੂੰ ਜਾਣਬੁੱਝ ਕੇ ਇਹਨੂੰ ਡਿਲੇ ਕਰ ਰਹੀਆਂ ਨੇ, ਜਾਣਬੁੱਝ ਕੇ ਖਰਾਬ ਕਰ ਰਹੀਆਂ, ਲੋਕਾਂ ਨੂੰ ਵੀ ਇਸ ਮੁੱਦੇ ਨੂੰ ਨਹੀਂ ਸਮਝ ਨਹੀਂ ਸਮਝ ਨਹੀਂ ਰਹੀਆਂ ਔਰ ਇਹਨੂੰ ਹੱਲ ਕਰਨਾ ਨਹੀਂ ਚਾਹੁੰਦੀਆਂ। ਪਰ ਮੈਂ ਫਿਰ ਜਨਤਾ ਨੂੰ ਅਪੀਲ ਕਰੂੰਗਾ, ਲੋਕਾਂ ਨੂੰ ਅਪੀਲ ਕਰਦਾ ਕਿ ਜਿਵੇਂ ਕੱਲ੍ਹ ਦਾ ਪ੍ਰੋਗਰਾਮ ਲੈ ਕੇ ਜਥੇਦਾਰ ਜੀ ਨਹੀਂ ਬੈਠੇ, ਸਾਰੇ ਧਰਮਾਂ ਦੀ ਗੱਲ ਕਰ ਰਹੇ ਨੇ, ਉਹ ਮਸਜਿਦ ਦੀ ਵੀ ਗੱਲ ਕਰ ਰਹੇ ਨੇ, ਉਹ ਮੰਦਿਰ ਦੀ ਵੀ ਗੱਲ ਕਰ ਰਹੇ ਨੇ, ਉਹ ਗਿਰਜੇ ਦੀ ਵੀ ਗੱਲ ਕਰ ਰਹੇ ਨੇ।
ਸਾਰੇ
ਜਦੋਂ ਇਹ ਗੱਲ ਕਰਨ ਵਾਸਤੇ ਉਹ ਬੈਠੇ ਨੇ ਤਾਂ ਸਾਨੂੰ ਸਾਰੇ ਧਰਮਾਂ ਨੂੰ ਇਕਜੁੱਟ ਹੋ ਕੇ ਅੱਜ ਏਕਤਾ ਵਿਖਾਉਣੀ ਵਿਖਾਉਣ ਦੀ ਲੋੜ ਹੈ, ਤਾਂ ਕਿ ਸਰਕਾਰ ਦੀ ਇਹ ਜਿਹੜਾ ਚੁੰਗਲ ਹੈ ਜਿਹਦੇ 'ਚ ਅਸੀਂ ਫਸ ਚੁੱਕੇ ਹਾਂ ਉਹਦੇ 'ਚੋਂ ਬਾਹਰ ਨਿਕਲੇ ਦਿਸਾਂਗੇ ਜਦੋਂ, ਉਸ ਵੇਲੇ ਸਰਕਾਰ ਨੂੰ ਮਜਬੂਰ ਕਰ ਲਾਂਗੇ ਕਿ ਸਰਕਾਰ ਇਸ ਕਾਨੂੰਨ ਨੂੰ ਪਾਸ ਕਰਨ ਦੇ ਲਈ, ਇਹਨੂੰ ਬਣਾਉਣ ਦੇ ਲਈ ਸਿੱਧੇ ਰਸਤੇ ਤੇ ਤੁਰੇ। ਜਿਹੜੀ ਅੱਜ ਗੱਲ ਸੁਣੀ ਆ ਮੈਂ ਕਿ ਨੌ ਤਰੀਕ ਤੋਂ ਸਾਡੇ ਮੁੱਖ ਮੰਤਰੀ ਜੀ ਦੇ ਟੇਬਲ ਤੇ ਪਿਆ ਹੈ, ਉਹ ਖਰੜਾ ਜਾ ਚੁੱਕਿਆ ਹੈ। ਔਰ ਮੁੱਖ ਮੰਤਰੀ ਜੀ ਜਿਹੜੇ ਕਹਿੰਦੇ ਸੀਗੇ ਕਿ ਸਾਡਾ ਹਰਾਪਨ ਦੀ ਪੈਨ ਦੀ ਤਾਕਤ ਦਿਓ, ਤੁਹਾਡੇ ਸੱਥਾਂ 'ਚੋਂ ਕੰਮ ਹੋਣਗੇ, ਤੁਹਾਨੂੰ ਕਿਤੇ ਧਰਨਾ ਮੁਜ਼ਾਹਰਾ ਪ੍ਰੋਟੈਸਟ ਨਹੀਂ ਕਰਨਾ ਪਏਗਾ, ਯਾਰ ਆਹ ਕਿਹੜੀ ਮੰਗ ਹੈ? ਇਹ ਤਾਂ ਲੋਕਾਂ ਦੇ ਸ਼ਾਂਤੀ ਬਹਾਲ ਕਰਨ ਦੀ ਮੰਗ ਹੈ ਜਿਹਨੂੰ ਲੈ ਕੇ ਉਹ ਚੜ੍ਹੇ ਬੈਠੇ ਨੇ ਦੋ ਸੌ ਛਪੰਜਾ ਦਿਨ ਤੋਂ। ਕੀ ਫਿਰ ਇਹਦਾ ਮਤਲਬ ਸਰਕਾਰ ਉਹਨੂੰ ਉਹਦੀ ਡੈਥ ਵੇਖਣਾ ਉਡੀਕ ਰਹੀ ਹੈ ਕਿ ਉਹ ਕਦੋਂ ਮਰਦੇ ਨੇ? ਸੋ ਇਸ ਲਈ ਆਪਾਂ ਨੂੰ ਸਾਰੇ ਲੋਕਾਂ ਨੂੰ ਇਕਜੁੱਟ ਹੋ ਕੇ, ਤਕੜੇ ਹੋ ਕੇ ਤੇ ਹਮਲਾ ਮਾਰਨ ਦੀ ਲੋੜ ਹੈ।
ਡੱਲੇਵਾਲ ਸਾਹਿਬ, ਜਿਸ ਤਰ੍ਹਾਂ ਉਹਨਾਂ ਦੀ ਸਿਹਤ ਵਿਗੜ ਰਹੀ ਹੈ, ਰੋਜ਼ ਰਿਪੋਰਟਾਂ ਦੇ ਰਹੇ ਹੈ, ਬੈਠੇ ਨਾਲ ਜਥੇਦਾਰ ਜੀ ਇਹ ਵੀ ਦੱਸਦੇ ਹੈ ਸਿਹਤ ਵਿਗੜ ਰਹੀ ਹੈ ਤਾਂ ਉਹਨਾਂ ਦੀ ਜ਼ਿੰਦਗੀ ਬਚਾਉਣੀ ਵੀ ਜ਼ਰੂਰੀ ਹੈ। ਤੁਸੀਂ ਕੀ ਅਪੀਲ ਕਰਦੇ ਹੋ?
ਦੇਖੋ, ਮੇਰੀ ਅਪੀਲ ਇਹ ਹੈ ਕਿ ਸੰਘਰਸ਼ੀਲ ਜਿਹੜੇ ਲੋਕ ਹੁੰਦੇ ਆ ਨਾ, ਉਹ ਉਹਨਾਂ ਨੂੰ ਜ਼ਿੰਦਗੀ ਦੀ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹ ਜ਼ਿੰਦਗੀ ਲਈ ਨਹੀਂ ਲੜਦੇ ਹੁੰਦੇ। ਉਹ ਉਹ ਜਿਹੜੇ ਇਹ ਬੈਠੇ ਨੇ, ਜਦੋਂ ਧਾਰਮਿਕ ਸਥਾਨਾਂ ਦੀ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਰੋਕਣ ਲਈ ਬੈਠੇ ਹੋਣ, ਤਾਂ ਉਹ ਤਾਂ ਇੱਕ ਪ੍ਰਮਾਤਮਾ ਦੇ ਭੇਜੇ ਹੋਏ ਉਹਨਾਂ ਦੇ ਦੂਤ ਦੇ ਰੂਪ ਚ ਆਉਂਦੇ ਨੇ ਅਜਿਹੇ ਇਨਸਾਨ, ਔਰ ਉਹ ਇਹ ਡਿਊਟੀ ਨਿਭਾ ਰਹੇ ਨੇ। ਮੇਰੀ ਲੋਕਾਂ ਨੂੰ ਅਪੀਲ ਹੈ ਕਿ ਅਜਿਹੀਆਂ ਸ਼ਖਸੀਅਤਾਂ, ਇਹ ਜਿਹੇ ਵਿਅਕਤੀ ਸਮਾਜ ਦੇ ਵਿੱਚ ਲਗਾਤਾਰ ਜਿਉਂਦੇ ਰਹਿਣੇ ਬਹੁਤ ਜ਼ਰੂਰੀ ਹੈ ਔਰ ਉਹਨਾਂ ਦਾ ਜਿਉਂਦਾ ਰਹਿਣ ਵਾਸਤੇ ਸਾਡੀ ਪਬਲਿਕ ਨੂੰ, ਸਾਡੇ ਲੋਕਾਂ ਨੂੰ ਤਕੜੇ ਹੋ ਕੇ ਹੰਭਲਾ ਮਾਰਨਾ ਚਾਹੀਦਾ ਹੈ। ਉਹਨਾਂ ਦੇ ਮਰ ਜਾਣ ਤੋਂ ਬਾਅਦ ਅਗਰ ਤੁਸੀਂ ਵੱਡੇ ਇਕੱਠ ਵੀ ਕਰ ਲਓਗੇ ਸੱਜਣੋ, ਫਿਰ ਤਾਂ ਕਿਸੇ ਕੰਮ ਨਹੀਂ।
ਹੂੰ
ਉਹ ਜਿਉਂਦੇ ਰਹਿਣ, ਉਦੋਂ ਪਹਿਲਾਂ ਪਹਿਲਾਂ ਕੋਈ ਉਹਨਾਂ ਨਾਲ ਮਿਸ ਹੈਪਨਿੰਗ ਨਾ ਹੋਵੇ, ਉਸ ਤੋਂ ਪਹਿਲਾਂ ਪਹਿਲਾਂ ਆਪਾਂ ਤਕੜਾ ਹੋ ਕੇ ਹੰਭਲਾ ਮਾਰ ਲਈਏ ਤਾਂ ਕਿ ਉਹਨਾਂ ਨੂੰ ਸਹੀ ਸਲਾਮਤ ਉਹ ਆਪਣੇ ਪਰਿਵਾਰ ਦੇ ਵਿੱਚ ਜਾਣ ਔਰ ਉਹ ਆਪਾਂ ਨੇ ਕੋਲੇ ਰਹਿਣ, ਅੱਗੇ ਤੋਂ ਸਮਾਜ ਨੂੰ ਇਹੋ ਜਿਹੀਆਂ ਮੁੱਦਿਆਂ ਦੇ ਉੱਤੇ ਸੇਧ ਦਿੰਦੇ ਰਹਿਣ।
ਆਪ ਜੀ ਦਾ ਜਿਹੜੀ ਜਥੇਬੰਦੀ ਹੈ, ਕਿਸ ਤਰ੍ਹਾਂ ਦਾ ਸਮਰਥਨ ਹੈ ਨਾ?
ਦੇਖੋ, ਸਾਡੀ ਜਥੇਬੰਦੀ ਦੇ ਸਮਰਥਨ ਦੀ ਗੱਲ ਨਹੀਂ ਹੈ। ਮੈਂ ਤਾਂ ਇਹ ਕਹੂੰਗਾ ਕਿ ਅਸੀਂ ਤਾਂ ਹਾਂ ਹੀ ਉਹਦੇ ਜਿਹਦੇ ਲਈ ਉਹ ਬੈਠੇ ਨੇ। ਸਮੁੱਚਾ ਸਿੱਖ ਜਗਤ ਉਹਦੇ ਚਰਨਾਂ ਦੀ ਧੂੜ ਹੈ, ਜਿਹਦੀ ਬੇਅਦਬੀ ਨੂੰ ਰੋਕਣ ਲਈ ਉਹ ਬੈਠੇ ਨੇ, ਤਾਂ ਸਾਡਾ ਉਹਨਾਂ ਨੂੰ ਸਮਰਥਨ ਕਿਉਂ ਨਹੀਂ ਹੋਏਗਾ? ਮੈਂ ਪਹਿਲਾਂ ਵੀ ਵੀਡੀਓ ਦੇ ਰਾਹੀਂ, ਇਸ ਚੈਨਲਾਂ ਦੇ ਰਾਹੀਂ, ਆਪ ਜੀਆਂ ਦੇ ਚੈਨਲਾਂ ਦੇ ਰਾਹੀਂ ਮੇਰੀ ਫੇਰ ਅਪੀਲ ਹੈ ਕਿ ਜਿੱਥੇ ਜਿੱਥੇ ਵੀ ਸਾਡੇ, ਖਾਸ ਕਰਕੇ ਬੀਕੇਯੂ ਏਕਤਾ ਸਿੱਧੂਪੁਰ ਦੇ ਸਾਡੇ ਵਰਕਰ ਨੇ, ਸਾਡੇ ਕਾਰਕੁਨ ਬੈਠੇ ਨੇ, ਮੇਰੀ ਸਭ ਨੂੰ ਅਪੀਲ ਹੈ ਹੱਥ ਜੋੜ ਕੇ ਕਿ ਜਿਹੜਾ ਕੱਲ੍ਹ ਵਾਲਾ ਪ੍ਰੋਗਰਾਮ ਹੈ, ਇਸ ਪ੍ਰੋਗਰਾਮ ਨੂੰ ਤਕੜੇ ਹੋ ਕੇ ਇਹਦੇ 'ਚ ਹਾਜ਼ਰੀ ਲਵਾਓ, ਇਹਨੂੰ ਆਪਾਂ ਸਫਲ ਬਣਾਈਏ ਔਰ ਇਹਦਾ ਅਸੀਂ ਸਮਰਥਨ ਕਰਦੇ ਹਾਂ ਔਰ ਸਮਰਥਨ ਕਰਦੇ ਰਹਾਂਗੇ।
ਜਿਹੜਾ ਆਪ ਜੀ ਦਾ ਅੰਦੋਲਨ ਚੱਲ ਰਿਹਾ ਸੀ ਖਨੌਰੀ ਵਾਲਾ, ਉਹ ਕਿਸ ਕਾਰਨ ਕਰਕੇ ਕਮਜ਼ੋਰ ਹੋ ਗਿਆ ਜੀ?
ਦੇਖੋ, ਅੰਦੋਲਨ ਕਮਜ਼ੋਰ ਨਹੀਂ ਹੋਇਆ। ਉਸ ਅੰਦੋਲਨ ਨੂੰ ਤਾਂ ਨੇ ਤਾਂ ਮਤਲਬ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਸਰਕਾਰ ਲਗਾਤਾਰ ਡੇਢ ਮਹੀਨਾ ਰੋਜ਼ ਹਮਲਾ ਕਰਨ ਦੇ ਮੂਡ 'ਚ ਸੀਗੀ ਕਿ ਅੱਜ ਚੱਕ ਲਓ ਡੱਲੇਵਾਲ ਨੂੰ, ਕੱਲ੍ਹ ਚੱਕ ਲਓ ਡੱਲੇਵਾਲ ਨੂੰ, ਲੇਕਿਨ ਲੋਕਾਂ ਨੇ ਇੰਨਾ ਜ਼ਬਰਦਸਤ ਮਜ਼ਬੂਤ ਪਹਿਰਾ ਰੱਖਿਆ ਹੈ ਕਿ ਸਰਕਾਰ ਦੀ ਹਿੰਮਤ ਨਹੀਂ ਪਈ। ਅਖੀਰ ਸਿਹਤ ਨੂੰ ਵਿਗੜਦਿਆਂ ਵੇਖ ਕੇ ਸਰਕਾਰ ਟੇਬਲ ਤੇ ਆਈ, ਗੱਲਬਾਤ ਦਾ ਦੌਰ ਚੱਲਿਆ। ਔਰ ਜਦੋਂ ਗੱਲਬਾਤ ਦਾ ਦੌਰ ਸ਼ੁਰੂ ਹੋ ਜਾਂਦਾ ਨਾ ਜੀ, ਉਸ ਵੇਲੇ ਆਮ ਪਬਲਿਕ ਤੇ ਲੀਡਰਸ਼ਿਪ ਇਹ ਮਹਿਸੂਸ ਕਰਨ ਲੱਗ ਜਾਂਦੀ ਹੁੰਦੀ ਹੈ ਕਿ ਹੁਣ ਗੱਲਬਾਤ ਦਾ ਦੌਰ ਸ਼ੁਰੂ ਹੋ ਗਿਆ, ਹੁਣ ਕਿਸੇ ਤਰ੍ਹਾਂ ਦਾ ਮਤਲਬ ਹਮਲਾ ਹੋਣ ਦੇ ਕੋਈ ਚਾਂਸਸ ਨਹੀਂ ਹੈ। ਇਸ ਮੀਟਿੰਗ 'ਚ ਨਹੀਂ ਤਾਂ ਅਗਲੀ ਮੀਟਿੰਗ ਦੇ ਵਿੱਚ ਮਸਲੇ ਦਾ ਹੱਲ ਹੋ ਜਾਣਾ। ਸੋ ਇਸ ਕਰਕੇ ਸਾਨੂੰ ਉੱਨੀ ਤਰੀਕ ਨੂੰ ਜਿੱਦਾਂ ਇਹ ਘਟਨਾ ਵਾਪਰਦੀ ਆ ਮੋਰਚੇ ਤੇ ਹਮਲਾ ਹੋਣ ਦੀ, ਉਹਦੇ ਚਾਰ ਮਈ ਦੀ ਤਾਂ ਸਾਨੂੰ ਡੇਟ ਦਿੱਤੀ ਹੈ ਸਰਕਾਰ ਨੇ ਕਿ ਚਾਰ ਮਈ ਨੂੰ ਦੁਬਾਰਾ ਬੈਠਾਂਗੇ। ਤਾਂ ਜੇਕਰ ਡੇਟ ਦਿੱਤੀ ਹੈ ਤਾਂ ਇਹਦਾ ਮਤਲਬ ਸੁਖਾਵੇਂ ਮਾਹੌਲ 'ਚ ਗੱਲ ਹੋ ਰਹੀ ਹੈ। ਤੋ ਸਰਕਾਰ ਨੇ ਇਹ ਕੋਈ ਦੁਨੀਆ ਨੂੰ ਸਾਰਾ ਜੱਗ ਜ਼ਾਹਰ ਹੋ ਗਿਆ ਹੈ ਕਿ ਲੁਧਿਆਣੇ ਦੀ ਸੀਟ ਜਿੱਤਣ ਦੇ ਲਈ ਉਹ ਸਰਕਾਰ ਨੇ ਜੋ ਅੰਦਰ ਖਾਤੇ ਇੱਥੇ ਲੁਧਿਆਣੇ ਦੇ ਵਪਾਰੀਆਂ ਨਾਲ ਕਮਿਟਮੈਂਟ ਕੀਤੀ, ਉਹਨੂੰ ਪੂਰਾ ਕਰਨ ਦੇ ਲਈ ਪੰਜਾਬ ਦੇ ਕਿਸਾਨਾਂ ਦੇ ਨਹੀਂ ਇਕੱਲਾ, ਮੈਂ ਤਾਂ ਕਹੂੰਗਾ ਦੇਸ਼ ਦੇ ਕਿਸਾਨਾਂ ਦੇ ਔਰ ਅੱਗੋਂ ਵੀ ਗਾਹਾਂ ਪੰਜਾਬ ਹਰਿਆਣੇ ਦੀ ਆਮ ਪਬਲਿਕ ਦੀ ਪਿੱਠ ਛੁਰਾ ਮਾਰਿਆ ਹੈ, ਕਿਉਂਕਿ ਅਸੀਂ ਐਮਐਸਪੀ ਗਰੰਟੀ ਕਾਨੂੰਨ ਮੰਗਦੇ ਸੀ। ਐਮਐਸਪੀ ਗਰੰਟੀ ਕਾਨੂੰਨ ਦੀ ਜਦੋਂ ਗੱਲ ਆਉਂਦੀ ਹੈ ਨਾ ਜੀ, ਉਦੋਂ ਫਿਰ ਅਗਰ ਸਾਡਾ ਜਿਹੜੇ ਬੁੱਧੀਜੀਵੀ ਬੜਾ ਚਿੱਲਾ ਰਹੇ ਨੇ, ਰੌਲਾ ਪਾ ਰਹੇ ਨੇ ਕਿ ਪਾਣੀ ਗਿਆ ਥੱਲਿਓਂ, ਧਰਤੀ ਹੇਠਲਾ ਪਾਣੀ ਮੁੱਕ ਜਾਣਾ ਹੈ, ਸਿਰਫ ਸਾਡੇ ਕੋਲੇ ਪੰਦਰਾਂ ਸਾਲ ਦਾ ਪਾਣੀ ਬਚਿਆ ਹੈ। ਉਹ ਪਾਣੀ ਬਚਾਉਣਾ ਬਹੁਤ ਜ਼ਰੂਰੀ ਸੀ ਔਰ ਉਹ ਤਾਂ ਹੀ ਬਚਣਾ ਜੇ ਐਮਐਸਪੀ ਗਰੰਟੀ ਕਾਨੂੰਨ ਬਣੇਗਾ, ਲੋਕ ਦੂਸਰੀਆਂ ਫਸਲਾਂ ਵੱਲ ਨੂੰ ਆਪਣਾ ਧਿਆਨ ਕਨਵਰਟ ਕਰਨਗੇ, ਝੋਨੇ ਤੇ ਕਣਕ ਦੇ ਫਸਲੀ ਚੱਕਰ ਚੋਂ ਨਿਕਲਣਗੇ। ਸੋ ਇਹ ਇਹ ਜਿਹੜੀ ਲੜਾਈ ਸੀ, ਇਹ ਜਿਹੜੀ ਮੰਗ ਸੀ, ਇਹ ਪੂਰੇ ਪੰਜਾਬ ਦੇ ਹਰ ਵਰਗ ਦੀ, ਮਜ਼ਦੂਰ ਦੀ, ਮੁਲਾਜ਼ਮ ਦੀ, ਇੰਡਸਟਰੀਲਿਸਟ ਦੀ, ਕਿਸੇ ਵਪਾਰੀ ਦੀ, ਕਿਸੇ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਵਿਅਕਤੀ ਦੀ ਇਹ ਮੰਗ ਹੈ, ਹਰ ਵਿਅਕਤੀ ਦਾ ਇਹ ਮੁੱਦਾ ਸੀ। ਔਰ ਮੈਂ ਕਹੂੰਗਾ ਕਿ ਇਕੱਲੇ ਕਿਸਾਨਾਂ ਦੀ ਪਿੱਠ ਛੁਰਾ ਨਹੀਂ ਮਾਰਿਆ, ਪੂਰੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ, ਜਿਹੜਾ ਸਾਡੇ ਅੰਦੋਲਨ ਨੂੰ ਦਸ ਸਾਲ ਪਿੱਛੇ ਲਿਜਾ ਸਕਿਆ ਭਗਵੰਤ ਮਾਨ ਨੇ ਸਿਰਫ ਇੱਕ ਸੀਟ ਜਿੱਤਣ ਲਈ।
ਤੇ ਹੁਣ ਇਸ ਤਰ੍ਹਾਂ ਕੋਈ ਹੈ ਅੱਗੇ ਗੱਲਬਾਤ ਚੱਲ ਰਹੀ ਹੈ ਸ਼ਿਵਰਾਜ ਚੌਹਾਨ ਨਾਲ, ਕੇਂਦਰੀ ਖੇਤੀਬਾੜੀ ਮੰਤਰੀ ਨਾਲ?
ਨਹੀਂ, ਦੇਖੋ, ਸ਼ਿਵਰਾਜ ਚੌਹਾਨ ਨੇ ਨੂੰ ਅਸੀਂ ਇਹ ਕਿਹਾ ਕਿ ਪੰਜਾਬ ਸਰਕਾਰ ਅਗਰ ਸਾਡਾ ਹਿੱਸਾ ਬਣਦੀ ਹੈ ਮੀਟਿੰਗ ਦਾ, ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦਾ ਪੰਜਾਬ ਸਰਕਾਰ ਦੇ ਨਾਲ ਵਿਰੋਧ ਹੈ, ਲੋਕਾਂ ਦੇ ਅੰਦਰ ਨਾਰਾਜ਼ਗੀ ਹੈ, ਔਰ ਉਹਦੇ ਚੋਂ ਇਹਨੂੰ ਇਹਨਾਂ ਨੂੰ ਵਿੱਚ ਬਿਠਾ ਕੇ ਮੀਟਿੰਗ ਕਰਨੀ ਪੋਸੀਬਲ ਨਹੀਂ ਹੈ।
ਇੱਥੇ
ਪੰਜਾਬ ਭਾਰਤ ਸਰਕਾਰ ਅਗਰ ਸੱਚਮੁੱਚ ਜਿਹੜੀ ਹਮਲਾ ਹੋਇਆ ਜਿੱਦੇ ਉਹਦੇ ਜੋ ਪਾਰਲੀਮੈਂਟ 'ਚ ਭਾਰਤ ਸਰਕਾਰ ਬੋਲੀ ਹੈ ਕਿ ਪੰਜਾਬ ਸਰਕਾਰ ਨੇ ਬਹੁਤ ਗਲਤ ਕੀਤਾ, ਸਾਡੀ ਕਿਸਾਨਾਂ ਨਾਲ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਚੱਲ ਰਹੀ ਸੀ, ਅਗਰ ਉਹਦੇ ਤੇ ਖੜੀ ਹੈ ਤਾਂ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਲਾਂਭੇ ਕਰਕੇ ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਔਰ ਉਹ ਗੱਲਬਾਤ ਉਹ ਕਦੇ ਵੀ ਕਿਸਾਨ ਭੱਜਦੇ ਨਹੀਂ, ਅਸੀਂ ਗੱਲਬਾਤ ਲਈ ਫਿਰ ਵੀ ਤਿਆਰ ਹੋਵਾਂਗੇ ਜੇ ਪੰਜਾਬ ਭਾਰਤ ਸਰਕਾਰ ਕਿਸਾਨਾਂ ਨਾਲ ਡਾਇਰੈਕਟ ਗੱਲ ਕਰਨ ਲਈ ਰਸਤਾ ਖੋਲ੍ਹੇ।
ਜੇ ਸੈਂਟਰ ਖੁਦ ਗੱਲ ਕਰਦਾ ਹੈ ਤਾਂ ਤਿਆਰ ਹੈ ਜਥੇਬੰਦੀ?
ਬਿਲਕੁਲ, ਸਾਰੀਆਂ ਜਥੇਬੰਦੀਆਂ, ਹਰ ਕਿਸਾਨ ਤਿਆਰ ਹੋਏਗਾ ਇਹਦੇ ਲਈ ਗੱਲਬਾਤ ਕਰਨ ਲਈ।
ਠੀਕ ਹੈ, thank.
ਧੰਨਵਾਦ ਜੀ।
ਸਵਾਗਤ ਕਰਦੇ ਹਾਂ ਜੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਜੋ ਸਰਬ ਧਰਮ ਮਹਾਪੰਚਾਇਤ ਦਾ ਆਯੋਜਨ ਜੋ ਇਸ ਸਥਾਨ ਤੇ ਹੋ ਰਿਹਾ ਕੱਲ, ਉਹਦੇ ਵਾਸਤੇ, ਉਹਦੇ ਨੂੰ ਸਮਰਥਨ ਦੇਣ ਦੇ ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਤੇ ਇਹਨਾਂ ਨੇ ਅਪੀਲ ਵੀ ਕੀਤੀ ਹੈ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਕਿ ਆਓ ਸਾਰੇ ਰਲ ਕੇ, ਕਿਉਂਕਿ ਇਹ ਇੱਕ ਬੇਸਿਕ ਮੁੱਦਾ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਪਵਿੱਤਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣ ਦਾ ਜਿਹੜਾ ਮੁੱਦਾ ਇੱਕ ਬੇੜਾ ਬੇਸਿਕ ਹੈ। ਇਹਦੇ ਉੱਤੇ ਕੋਈ ਫੰਡ ਨਹੀਂ ਲੱਗਣਾ, ਕੋਈ ਕੁਛ ਕੋਈ ਵੱਡੀ ਗੱਲ ਨਹੀਂ, ਕੋਈ ਇਹਦੇ ਵਾਸਤੇ ਖਰਚਾ ਨਹੀਂ ਹੈ ਸਰਕਾਰ ਦਾ। ਪਰ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇਸ ਅਜ਼ਮਤ ਦੇ ਵਾਸਤੇ ਮੁੱਖ ਮੰਤਰੀ ਸਾਹਿਬ ਦਾ ਹਰਾ ਪੈਨ ਨਹੀਂ ਚੱਲ ਰਿਹਾ, ਤੇ ਮੈਂ ਸਮਝਦਾ ਪੰਜਾਬੀਆਂ ਨੂੰ ਹੱਥ ਫੜ ਕੇ ਚਲਾ ਦੇਣਾ ਚਾਹੀਦਾ ਕਿ ਮਜਬੂਰ ਕਰ ਦੇਣਾ ਚਾਹੀਦਾ ਸਰਕਾਰ ਨੂੰ ਕਿ ਜਿਹੜੇ ਗੱਲ ਕਰਕੇ ਜਿਹੜਾ ਤੁਹਾਡਾ ਵਾਅਦਾ ਸੀਗਾ ਪੱਚੀ ਜਨਵਰੀ ਦੋ ਹਜ਼ਾਰ ਬਾਈ ਦਾ, ਜਿਹੜਾ ਤੁਹਾਡਾ ਵਾਅਦਾ ਸੀ ਜਦੋਂ ਤੁਸੀਂ ਕਿਹਾ ਸੀ ਜੇ ਕਿਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਜੇ ਜਿਹੜਾ ਉਹਦਾ ਕਾਨੂੰਨ ਹੈ ਉਹ ਬੇਮਿਸਾਲ ਸਜ਼ਾ ਦਾ ਕਾਨੂੰਨ ਹੋ ਜਾਏ ਤੇ ਕਿਸੇ ਦੀ ਹਿੰਮਤ ਨਾ ਪਏ ਬੇਅਦਬੀ ਕਰਨ ਦੀ। ਇਹ ਤੁਹਾਡੇ ਮੂੰਹ ਦੀ, ਭਗਵੰਤ ਸਿੰਘ ਮਾਨ ਸਾਹਿਬ, ਇਹ ਤੁਹਾਡੇ ਮੂੰਹ ਦਾ ਬਿਆਨ ਹੈ ਜਿਹੜਾ ਤੁਹਾਡੇ ਕੋਲ ਪੂਰਾ ਕਰਾਉਣ ਲਈ ਇੱਕ ਕਿਸਾਨ ਵੀਰ ਕਹਿ ਲਈਏ, ਇੱਕ ਪੰਜਾਬੀ, ਇੱਕ ਆਮ ਘਰ ਦਾ ਬੱਚਾ ਜਿਹੜਾ ਉਹ ਮਰਦਾ ਪਿਆ, ਉਸ ਚਾਰ ਸੌ ਫੁੱਟ ਉੱਚੇ ਡੈਥ ਬੈੱਡ ਦੇ ਉੱਤੇ ਪਿਆ ਹੋਇਆ, ਜਿੱਥੇ ਰੋਜ਼ ਉਹਦਾ ਬੀਪੀ ਹਾਈਕ ਹੁੰਦਾ, ਰੋਜ਼ ਉਹਦਾ ਬੀਪੀ ਫਲਕਚੁਏਟ ਕਰਦਾ, ਪਤਾ ਨਹੀਂ ਕਿੰਨੇ ਕਿੰਨੇ ਕਸ਼ਟ ਸਹਾਰਦਾ ਪਿਆ। ਕਾਹਦੇ ਵਾਸਤੇ? ਜਿਹੜਾ ਤੁਹਾਡੀ ਜੇਬ 'ਚ ਪਿਆ ਪੈਨ ਉਹ ਚੱਲ ਜਾਏ। ਸੋ ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਪਿੱਛੇ ਵੀ ਤਿੰਨ ਦਿਨ ਪਹਿਲਾਂ ਵੀ ਕੈਬਨਿਟ ਦੀ ਮੀਟਿੰਗ ਕੀਤੀ ਹੈ, ਨੌਂ ਤਰੀਕ ਦਾ ਇਹ ਜਿਹੜਾ ਮਤਾ ਹੈ ਤੁਹਾਡੇ ਡਰਾਫਟ ਜਿਹੜਾ ਤੁਹਾਡੀ ਤੁਹਾਡੇ ਡਿਪਟੀ ਪ੍ਰਿੰਸੀਪਲ ਸੈਕਟਰੀ ਸਾਹਿਬ ਦੇ ਪਾਸ ਪਹੁੰਚਿਆ ਹੋਇਆ, ਸਾਡੇ ਕੋਲ ਤਾਂ ਡਾਇਰੀ ਨੰਬਰ ਵੀ ਮੌਜੂਦ ਹੈ, ਤੇ ਤੁਸੀਂ ਕਿਉਂ ਨਹੀਂ ਉਹਦੇ ਉੱਤੇ ਕਾਰਵਾਈ ਕਰਦੇ ਪਏ? ਪੰਜਾਬ ਇਸ ਗੱਲ ਦਾ ਤੁਹਾਡੇ ਤੋਂ ਜਵਾਬ ਮੰਗਦਾ ਤੇ ਮੰਗੇਗਾ। ਅਸੀਂ ਇਹੀ ਬੇਨਤੀ ਕਰਦੇ ਹਾਂ, ਅਜੇ ਵੀ ਸਮਾਂ ਹੈ ਕਿ ਉਹ ਵੀਰ ਜਿੰਦਾ ਜਾਗਦਾ ਥੱਲੇ ਆ ਜਾਏ। ਇਸ ਵਾਸਤੇ ਤੁਸੀਂ ਫੌਰੀ ਤੌਰ ਤੇ ਉਹਨੂੰ ਅਪਰੂਵ ਕਰਕੇ ਤੇ ਕੈਬਨਿਟ ਵਿੱਚ ਪਾਸ ਕਰਕੇ ਤੇ ਪੰਜਾਬ ਵਿਧਾਨ ਸਭਾ ਦੇ ਰਾਹੀਂ ਨੂੰ ਪਾਸ ਕਰਕੇ ਪੰਜਾਬ ਦੇ ਵਿੱਚ ਠੰਡ ਵਰਤਾਓ। ਇਹ ਜਿਹੜਾ ਪਿਛਲੇ ਦਸ ਸਾਲਾਂ ਤੋਂ ਘਾਣ ਹੋ ਰਿਹਾ, ਪੰਜਾਬ ਦੀ ਅਜ਼ਮਤ ਦਾ ਘਾਣ ਹੋ ਰਿਹਾ, ਗੁਰੂ ਸਾਹਿਬ ਦੇ ਉੱਤੇ ਹਮਲੇ ਹੋ ਰਹੇ ਨੇ, ਕਿਤੇ ਤੇਲ ਪਾ ਕੇ ਅੱਗ ਲਾ ਦਿੰਦਾ, ਕਿਤੇ ਅੰਗ, ਕਈ ਕੁਝ ਹੈ, ਅਸੀਂ ਉਹ ਬੋਲ ਵੀ ਨਹੀਂ ਸਕਦੇ ਜੋ ਕੁਝ ਹੋ ਰਿਹਾ ਸਾਡੇ ਦੇ ਨਾਲ। ਤੇ ਮੁੱਖ ਮੰਤਰੀ ਸਾਹਿਬ ਦਾ ਪਹਿਲਾ ਫਰਜ਼, ਜਿੱਦਾਂ ਹੁਣੇ ਡੱਲੇਵਾਲ ਸਾਹਿਬ ਜੀ ਨੇ ਗੱਲ ਕੀਤੀ ਹੈ, ਇਹ ਤਾਂ ਪਹਿਲਾ ਫਰਜ਼ ਸੀਗਾ, ਇਹਦੇ ਵਾਸਤੇ ਕਿਸੇ ਨੂੰ ਸੰਘਰਸ਼ ਕਰਨ ਦੀ ਕੀ ਲੋੜ ਸੀ? ਪਰ ਫੇਰ ਵੀ ਜੇ ਹੁਣ ਵੀ ਜਾਗ ਜਾਓ, ਦੇਰ ਆਏ ਦਰੁਸਤ ਆਏ ਵਾਲੀ ਗੱਲ ਹੋਏਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ।